1984 ਵਿੱਚ ਸਿੱਖ ਕਤਲੇਆਮ ਮਾਮਲੇ ਵਿੱਚ ਕਾਂਗਰਸੀ ਨੇਤਾ SAJJAN KUMAR ਨੂੰ ਦਿੱਲੀ ਹਾਈ ਕੋਰਟ ਵੱਲੋਂ ਸਜ਼ਾ ਸੁਣਾਈ ਜਾ ਚੁੱਕੀ ਹੈ। ਦਿੱਲੀ ਛਾਉਣੀ ਵਿੱਚ ਪੰਜ ਸਿੱਖਾਂ ਦੇ ਕਤਲ ਦੇ ਮਾਮਲੇ ਵਿੱਚ SAJJAN KUMAR ਸਮੇਤ 6 ਜਣਿਆਂ ਨੂੰ ਧਾਰਾ 302 ਤਹਿਤ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਅਦਾਲਤ ਨੇ 31 ਦਸੰਬਰ ਤੱਕ ਆਤਮ ਸਮਰਪਣ ਕਰਨ ਦੇ ਹੁਕਮ ਦਿੱਤੇ ਹਨ। ਉਦੋਂ ਤੱਕ ਦੇਸ਼ ਵਿੱਚੋਂ ਬਾਹਰ ਨਾ ਜਾਣ ਦੀ ਹਦਾਇਤ ਵੀ ਦਿੱਤੀ ਹੈ। ਇਸ ਮੌਕੇ ਤੇ 1984 ਸੰਘਰਸ਼ ਕਮੇਟੀ ਦੇ ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਹੋਰ ਦੋਸ਼ੀਆਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਕਮੇਟੀ ਦੇ ਸਾਰੇ ਮੈਂਬਰਾਂ ਨੇ ਸਾਰੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਜਿਹੜਾ ਦਿਨ ਸ਼ਾਇਦ ਕਦੇ ਵੀ ਅਸੀਂ ਭੁੱਲ ਨਹੀਂ ਸਕਦੇ। ਉਸ ਦੌਰਾਨ ਜੋ ਵੀ ਥਰੂ ਆਊਟ ਇੰਡੀਆ ਦੇ ਵਿੱਚ ਜਿਹੜੇ ਵੀ ਜ਼ੁਲਮ ਕੀਤੇ ਗਏ ਸਿੱਖ ਪਰਿਵਾਰਾਂ ਦੇ ਉੱਤੇ, ਉਹ ਨਾ ਭੁੱਲਣਯੋਗ ਹੈ। ਜਿਹੜਾ ਅੱਜ ਡਿਸੀਜਨ ਆਇਆ, ਅੱਜ ਤੋਂ ਕੁਝ ਸਮਾਂ ਪਹਿਲੇ ਵੀ ਇੱਕ ਡਿਸੀਜਨ ਆਇਆ ਸੀਗਾ ਜਿਹਦੇ ਵਿੱਚ ਇੱਕ ਨੂੰ ਸਜ਼ਾਏ ਮੌਤ ਤੇ ਇੱਕ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ। ਲੇਕਿਨ ਜਿਹੜਾ ਅੱਜ ਇਹ ਡਿਸੀਜਨ ਆਇਆ ਹੈਗਾ, ਇਹ ਬਹੁਤ ਹੀ ਵਧੀਆ ਡਿਸੀਜਨ ਆਇਆ ਹੈ ਕਿ ਜਿਹੜੇ SAJJAN KUMAR, ਜਿਨ੍ਹਾਂ ਨੇ ਬੇਇੰਤਹਾ ਜ਼ੁਲਮ ਕੀਤਾ ਸਿੱਖ ਕਮਿਊਨਿਟੀ ਦੇ ਉੱਤੇ, ਲੋਕਾਂ ਨੂੰ ਭੜਕਾਇਆ ਇਹਨਾਂ ਸਿੱਖ ਕੌਮ ਦੇ ਖਿਲਾਫ, ਪਰ ਇੱਕ ਵਾਰੀ ਤਾਂ ਅਸੀਂ ਜ਼ਰੂਰ ਆਸ ਛੱਡ ਬੈਠੇ ਸੀਗੇ ਕਿ ਸ਼ਾਇਦ ਹੁਣ ਕੋਈ ਫੈਸਲਾ ਨਹੀਂ ਆਏਗਾ, ਲੇਕਿਨ ਜਿਹੜੀ ਗੌਰਮੈਂਟ ਨੇ ਜੋ SIT ਬਣਾਈ ਹੈ, ਉਹਦੇ ਉੱਤੇ ਇੱਕ ਪੂਰਾ ਵਿਸ਼ਵਾਸ ਹੈ ਸਾਨੂੰ। ਜੁਡੀਸ਼ਰੀ ਉੱਤੇ ਵੀ ਪੂਰਾ ਵਿਸ਼ਵਾਸ ਹੈ ਕਿ ਜਿਹੜੇ ਬਾਕੀ ਹੋਰ ਵੀ ਜਿਹੜੇ ਮੇਨ ਐਕਿਊਜ਼ਡ ਹੈਗੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਮੈਂ ਪਹਿਲੇ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੀਆਂ ਵੱਡੀਆਂ ਮਛਲੀਆਂ, ਜਦੋਂ ਤੱਕ ਇਹਨਾਂ ਤੇ ਕਾਰਵਾਈ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਹੈਗਾ ਕਿ ਮਨ ਦੇ ਵਿੱਚ ਜ਼ਰੂਰ ਇੱਕ ਦੁੱਖ ਰਹੇਗਾ ਕਿ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ। ਲੇਕਿਨ ਸਾਨੂੰ ਉਮੀਦ ਹੈ ਕਿ ਜਿਹੜੇ ਬਾਕੀ ਦੇ ਹੋਰ ਵੀ ਅਕਿਊਜ਼ਡ ਹੈਗੇ ਆ, ਉਹਨਾਂ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਬਾਕੀ ਸਰ ਕੁੰਦਨ ਸਿੰਘ ਜੀ ਤੁਹਾਨੂੰ ਹੋਰ ਬਰੀਫ ਕਰ ਦੇਣਗੇ। ਸਰ ਕੁੰਦਨ ਸਿੰਘ ਜੀ।
ਦਿੱਲੀ ਕੋਰਟ ਦੇ ਫੈਸਲੇ ਦੇ ਨਾਲ ਸਿੱਖ ਕੌਮ ਵਿੱਚ ਥੋੜ੍ਹੀ ਜਿਹੀ ਜੁਡੀਸ਼ਰੀ ਉੱਤੇ ਜੋ ਆਸ ਬੱਝੀ ਹੈ ਔਰ ਇੱਕ ਆਸ਼ਾ ਦੀ ਕਿਰਨ ਜਿਹੜੀ ਹੈ ਨਜ਼ਰ ਆਈ ਹੈ, ਲੇਕਿਨ ਪੂਰੀ ਰੋਸ਼ਨੀ ਜੇਕਰ ਕਿਹਾ ਜਾਵੇ ਉਹ ਅਜੇ ਤੱਕ ਨਹੀਂ ਨਜ਼ਰ ਆਈ, ਕਿਉਂਕਿ ਜਿੰਨਾ ਚਿਰ ਹਿੰਦੁਸਤਾਨ ਵਿੱਚ ਪੂਰੇ ਜਿੰਨੇ ਕਤਲੇਆਮ, ਖੁੱਲ੍ਹੇਆਮ ਕਤਲੇਆਮ ਹੋਇਆ ਔਰ ਕਰਵਾਇਆ ਗਿਆ, ਇਹਦੇ ਪਿੱਛੇ ਸਿਆਸਤ ਦਾ ਹੱਥ ਹੈਗਾ। ਜਿੰਨਾ ਚਿਰ ਉਹਦਾ ਪੂਰੇ ਟਰੇਸ ਨਹੀਂ ਕੀਤਾ ਜਾਂਦਾ, ਕੋਈ ਕਮੇਟੀ ਬਣਾ ਕੇ ਉਹ ਜਿੰਨਾ ਪੂਰੇ ਹਿੰਦੁਸਤਾਨ ਦਾ ਦੌਰਾ ਕਰਕੇ ਕਿੱਥੇ ਕਿੱਥੇ ਕਿੰਨੇ ਕਤਲ ਹੋਏ, ਕਿਸ ਤਰ੍ਹਾਂ ਹੋਏ, ਕਿੰਨ ਕਰਵਾਏ, ਉਹ ਦੋਸ਼ੀ ਜਿਹੜੇ ਕਟਹਿਰੇ ਵਿੱਚ ਨਹੀਂ ਲਿਆਂਦੇ ਜਾਂਦੇ, ਓਨਾ ਚਿਰ ਜਿਹੜੀ ਆਸ ਸਿਰਫ ਆਸ ਹੀ ਆ, ਓਨਾ ਚਿਰ ਅਜੇ ਵਿਸ਼ਵਾਸ ਦੀ ਕਿਰਨ ਜਿਹੜੀ ਨਹੀਂ ਜਾਗੀ। ਇਸ ਫੈਸਲੇ ਨਾਲ ਥੋੜ੍ਹਾ ਜਿਹਾ ਸਿੱਖਾਂ ਦੇ ਦਿਲਾਂ ਦੇ ਉੱਤੇ ਥੋੜ੍ਹਾ ਜਿਹਾ ਜਿਹੜਾ ਅਸਰ ਹੋਇਆ ਕਿ ਕੋਰਟ ਨੇ ਇੱਕ ਬਹੁਤ ਠੀਕ ਫੈਸਲਾ ਕੀਤਾ। ਜੇਕਰ ਇਹ ਜਿੱਥੇ ਜਿਸ ਆਦਮੀ ਨੇ ਪੰਜ ਇੱਕ ਫੈਮਿਲੀ ਦੇ ਮੈਂਬਰ ਮਰਵਾਏ ਹੋਣ, ਉਹਨੂੰ ਇੱਕ ਉਮਰ ਦੀ ਕੈਦ ਦਿੱਤੀ ਜਾਵੇ, ਇਹ ਮੈਂ ਸੋਚਦਾ ਕਿ ਬਹੁਤ ਘੱਟ ਹੈ। ਉਸ ਬੰਦੇ ਨੂੰ ਪਬਲਿਕਲੀ ਜਿਹੜੀ ਸੀ ਮੌਤ ਸਜ਼ਾਏ ਚਾਹੀਦੀ ਸੀ, ਫਿਰ ਹੀ ਹਿੰਦੁਸਤਾਨ ਵਿੱਚ ਇਸ ਡੈਮੋਕ੍ਰੇਸੀ ਦੇ ਉੱਤੇ ਵਿਸ਼ਵਾਸ ਵੱਜਦਾ ਅਤੇ ਇਸ ਜਿਹੜੀ ਜੇ ਕੋਰਟ ਆ ਉਹਦੇ ਜੁਡੀਸ਼ਰੀ ਜਿਹੜੀ ਹੈਗੀ ਹੈ ਸਾਡਾ ਉਹ 'ਤੇ ਵਿਸ਼ਵਾਸ ਵੱਜਦਾ। ਮੈਂ ਉਮੀਦ ਰੱਖਦਾ ਹਾਂ ਕਿ ਅੱਗੇ ਤੋਂ ਵੀ ਸਰਕਾਰਾਂ ਵੀ ਤੇ ਜੁਡੀਸ਼ਰੀ ਵੀ ਕੋਈ ਇਹੋ ਜਿਹਾ ਕਦਮ ਉਠਾਏਗੀ ਜਿਹਦੇ ਨਾਲ ਜਿੰਨੇ ਵੀ ਉਸ ਵਕਤ ਦੇ ਮੁਜਰਮ ਹੈਗੇ ਆ, ਉਹ ਕਟਹਿਰੇ ਵਿੱਚ ਲਿਆ ਕੇ ਉਹਨਾਂ ਨੂੰ ਜਿਹੜੀਆਂ ਵਾਜਬ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਸਾਡੇ ਜਿਹੜੇ ਅੱਲੇ ਜ਼ਖਮ ਨੇ ਉਹਨਾਂ ਦੇ ਉੱਤੇ ਮਲਮ ਪੱਟੀ ਵੱਜੇਗੀ। ਉਦੋਂ ਬਿਨਾਂ ਅਸੀਂ ਕੋਈ ਵੀ ਜਿਹੜਾ ਮਲਮ ਪੱਟੀ ਮਹਿਸੂਸ ਨਹੀਂ ਕਰ ਰਹੇ।
5 ਸਾਲ ਦਾ ਸੀ ਜਦੋਂ ਦਿੱਲੀ ਵਿੱਚ ਇਹ ਕਾਂਡ ਹੋਇਆ ਸਾਰਾ, ਔਰ ਉਹ ਮੰਜ਼ਰ ਅੱਜ ਵੀ ਦੇਖ ਕੇ ਦਿਲ ਨੂੰ ਇੱਕ ਠੇਸ ਪਹੁੰਚਦੀ ਹੈ ਕਿ ਉਦੋਂ ਮਤਲਬ ਕਿ ਜੋ ਹੋਇਆ, ਹਰ ਜਗ੍ਹਾ ਧੂੰਆਂ, ਅੱਗ ਸਾਰੀ ਜਗ੍ਹਾ ਚੱਲ ਰਹੀ ਸੀ। ਔਰ ਉਦੋਂ ਅਸੀਂ ਸਾਰੇ ਜਣੇ ਗੁਰਦੁਆਰੇ ਵਿੱਚ ਜਾ ਕੇ ਇਕੱਠੇ ਹੋ ਜਾਂਦੇ ਸੀਗੇ। ਔਰ ਜਦੋਂ ਉਹਨਾਂ ਨੇ ਗੁਰਦੁਆਰੇ ਉੱਤੇ ਹਮਲਾ ਬੋਲਿਆ ਔਰ ਸਾਡੇ ਸਾਰੇ ਜਿਹੜੇ ਗੁਰਦੁਆਰੇ ਦੇ ਬੀਬੀਆਂ ਸੀ, ਮਰਦ ਸੀ, ਸਾਰਿਆਂ ਨੇ ਇਕੱਠੇ ਹੋ ਕੇ ਜਵਾਬੀ ਤੌਰ 'ਤੇ ਉਹਨਾਂ ਨੂੰ ਹਮਲਾ ਕੀਤਾ ਉਹਨਾਂ 'ਤੇ, ਤੇ ਉਹ ਆਪਣੇ ਹਥਿਆਰ, ਕਿਰਪਾਨਾਂ ਵਗੈਰਾ ਸਾਰਾ ਕੁਝ ਛੱਡ ਕੇ ਉੱਥੋਂ ਭੱਜ ਗਏ। ਔਰ ਉਹ ਮੰਜ਼ਰ ਦੇਖ ਕੇ ਅੱਜ ਵੀ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ ਕਿ ਅਸੀਂ ਕੀ ਚਾਹੁੰਦੇ ਹਾਂ ਕਿ ਜਿਹੜਾ ਇਹ ਫੈਸਲਾ ਆਇਆ, ਬਾਕੀ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਵੀ ਸਜ਼ਾ ਕੜੀ ਤੋਂ ਕੜੀ ਦਿੱਤੀ ਜਾਏ।